ਪੰਜਾਬੀ ਨੌਜਵਾਨ ਨੇ ਲਾ ਦਿੱਤੀ ਅਨੋਖੀ ਸਕੀਮ, ਮਹਾਰਾਜਿਆਂ ਵਾਲੀ ਫੀਲਿੰਗ ਆਇਆ ਕਰੂਗੀ ਹੁਣ ਟੇਬਲ ਤੇ ਬਹਿ ਕੇ ਰੋਟੀ ਖਾਣ ਵੇਲੇ। ਨੌਜਵਾਨ ਨੇ ਲਾ ਦਿੱਤਾ ਜੁਗਾੜ, ਬਣਾ ਦਿੱਤਾ ਡਿਜੀਟਲ ਟੇਬਲ। ਮਿਸਟਰ ਬੀਨ ਦੀ ਵੀਡੀਓ 'ਚ ਦੇਖਿਆ ਹੋਊਗਾ ਕਿ ਬੁਰਕੀਆਂ ਮਸ਼ੀਨ ਮੂੰਹ 'ਚ ਪਾਉਂਦੀ ਆ, ਪਰ ਅੰਗਰੇਜ਼ਾਂ ਦੀ ਮਸ਼ੀਨ ਫੇਲ ਹੋ ਗਈ, ਪਰ ਆ ਪੰਜਾਬੀਆਂ ਦੀ ਮਸ਼ੀਨ ਕਾਮਯਾਬ ਹੋ ਚੁੱਕੀ ਆ। ਪੰਜਾਬ ਦੇ ਵਿੱਚ ਪੰਜਾਬ ਦਾ ਪਹਿਲਾ ਟੇਬਲ ਡਿਜੀਟਲ ਬਣ ਕੇ ਤਿਆਰ ਹੋ ਚੁੱਕਿਆ। ਇਹ ਟੇਬਲ ਦੇ ਕੋਲੇ ਚੱਲ ਕੇ ਜਾਣ ਦੀ ਲੋੜ ਨਹੀਂ, ਇਹ ਟੇਬਲ ਤੁਹਾਡੇ ਕੋਲੇ ਚੱਲ ਕੇ ਆਊਗਾ ਔਰ ਖਾਣਾ ਤੁਹਾਡੀ ਪਲੇਟ ਦੇ ਵਿੱਚ ਪਾਊਗਾ। ਇੱਕ ਟੇਬਲ ਬਣਾਇਆ ਸੀ ਅੰਗਰੇਜ਼ਾਂ ਨੇ, ਮਿਸਟਰ ਬੀਨ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਸਕਰੀਨ ਤੇ ਵੀ ਦਿਖਾ ਦਿੰਨੇ ਆ ਕਿ ਮੂੰਹ ਦੇ ਵਿੱਚ ਬੁਰਕੀਆਂ ਪਾਈਆਂ ਜਾਂਦੀਆਂ ਸੀ, ਮੂੰਹ ਸਾਫ਼ ਕੀਤਾ ਜਾਂਦਾ ਸੀ, ਹਰੇਕ ਚੀਜ਼ ਤੁਹਾਡੇ ਮੂੰਹ ਦੇ ਵਿੱਚ ਆਉਂਦੀ ਸੀ, ਸੈਂਸਰ ਲੱਗੇ ਸੀ, ਪਰ ਉਹ ਵੀਡੀਓ ਦੇ ਵਿੱਚ ਹੀ ਫੇਲ ਹੋ ਗਿਆ ਸੀਗਾ। ਪਰ ਅੱਜ ਪੰਜਾਬੀਆਂ ਦਾ ਜੁਗਾੜ ਦਿਖਾਉਣੇ ਆ ਜੋ ਕਦੇ ਨਹੀਂ ਫੇਲ ਹੁੰਦਾ। ਪੰਜਾਬੀਆਂ ਨੇ ਪੂਰੀ ਦੁਨੀਆ ਦੇ ਵਿੱਚ ਝੰਡੇ ਗੱਡੇ ਔਰ ਆਹ ਤੁਹਾਨੂੰ ਵਿਖਾਉਣੇ ਇੱਕ ਸ਼ਾਨਦਾਰ ਟੇਬਲ, ਜਿਹਨੂੰ ਡਿਜੀਟਲ ਟੇਬਲ ਵੀ ਕਹਿ ਸਕਦੇ ਆ। ਔਰ ਇਹ ਟੇਬਲ ਕਿੱਥੇ ਲੱਗਿਆ, ਕਿਹੜੀ ਜਗ੍ਹਾ ਤੇ ਲੱਗਿਆ, ਪੂਰੀ ਜਾਣਕਾਰੀ ਦਿਆਂਗੇ, ਵੀਡੀਓ ਦੇ ਨਾਲ ਜਰੂਰ ਬਣੇ ਰਹੋ। ਔਰ ਪਹਿਲਾਂ ਤੁਹਾਨੂੰ ਮੈਂ ਦੱਸਾਂ ਕਿ ਇਹ ਟੇਬਲ ਫੁੱਲੀ ਸੈਂਸਰ ਸਿਸਟਮ ਨਾਲ ਜੁੜਿਆ ਹੋਇਆ। ਇਹਦੇ ਵਿੱਚ ਹਰੇਕ ਵੈਰਾਈਟੀ ਹੋਏਗੀ ਔਰ ਇਹ ਸੈਂਸਰ ਦੇ ਨਾਲ ਹਰੇਕ ਵੈਰਾਈਟੀ ਹੋਏਗੀ। ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਤੁਹਾਨੂੰ, ਆ ਦੇਖੋ ਟੇਬਲ ਰੁਕ ਗਿਆ, ਟੇਬਲ ਹੱਥ, ਯਾਨੀ ਕਿ ਜਦੋਂ ਇਸ ਤੋਂ ਅੱਗੇ ਤੁਹਾਡਾ ਹੱਥ ਚਲਾ ਗਿਆ ਤਾਂ ਟੇਬਲ ਨੇ ਰੁਕ ਜਾਣਾ ਹੈ। ਹੁਣ ਯਾਨੀ ਕਿ ਇਹ ਹੱਥ ਪਿੱਛੇ ਆ ਗਿਆ, ਟੇਬਲ ਚੱਲ ਰਿਹਾ, ਹੱਥ ਅੱਗੇ ਚਲਾ ਗਿਆ, ਟੇਬਲ ਰੁਕ ਗਿਆ। ਹੁਣ ਆਪਾਂ ਇੱਕ ਐਕਸਪੈਰੀਮੈਂਟ ਕਰਦੇ ਹਾਂ ਕਿ ਆਪਾਂ ਨੂੰ ਕੋਈ ਚੀਜ਼ ਚਾਹੀਦੀ ਆ, ਟੇਬਲ ਤੇ ਕੁਰਸੀ ਤੇ ਬੈਠੇ ਆ, ਕੋਈ ਵੀ ਚੀਜ਼ ਚਾਹੀਦੀ ਆ ਤਾਂ ਆਪਾਂ ਹੱਥ ਅੱਗੇ ਕਰਾਂਗੇ, ਟੇਬਲ ਰੁਕ ਜੂਗਾ। ਇਹਨੂੰ ਚੱਕਾਂਗੇ, ਪਲੇਟ ਦੇ ਵਿੱਚ ਪਾਵਾਂਗੇ, ਇਹਨੂੰ ਰੱਖ ਦਿਆਂਗੇ ਔਰ ਇਹ ਟੇਬਲ ਨੂੰ ਹੱਥ ਪਿੱਛੇ ਕਰ ਲਾਂਗੇ, ਟੇਬਲ ਅੱਗੇ ਚਲਾ ਜਾਊਗਾ। ਹਾਂ, ਇਹਦੇ 'ਚ ਇਹ ਵੀ ਫੀਚਰ ਆ ਕਿ ਇਹ ਬੈਕ ਵੀ ਆ ਜਾਂਦਾ ਹੈ ਅਗਰ ਕੋਈ ਚੀਜ਼ ਰਹਿ ਜਾਂਦੀ ਆ, ਨਹੀਂ ਤਾਂ ਘੁੰਮ ਕੇ ਦੂਸਰੇ ਪਾਸੋਂ ਆ ਜਾਣਾ ਹੈ। ਇਹਨੇ ਇਸੇ ਤਰੀਕੇ ਨਾਲ ਘੁੰਮਦੇ ਰਹਿਣਾ ਹੈ ਔਰ ਪੂਰੇ ਸੈਂਸਰ ਸਿਸਟਮ ਔਰ ਬੜੀ ਆਲੀਸ਼ਾਨ ਮੈਂ ਕਹਿ ਸਕਦਾ ਚੀਜ਼ ਬਣਾਈ ਆ ਔਰ ਪੂਰੀਆਂ ਲਾਈਟਾਂ ਲੂਟਾਂ ਲਾ ਕੇ ਵੀਰ ਨੇ ਇਹਨੂੰ ਬਣਾਇਆ ਔਰ ਇਹ ਪੰਜਾਬੀ ਨੌਜਵਾਨ ਨੇ ਕਾਢ ਕੱਢੀ ਆ। ਜੁਗਾੜ ਤਾਂ ਪੰਜਾਬੀ ਭਾਸ਼ਾ 'ਚ ਕਹਿ ਸਕਦੇ ਹਾਂ, ਲੇਕਿਨ ਇੱਕ ਜੁਗਾੜੀ ਬੰਦਾ ਤਾਂ ਹੈ, ਲੇਕਿਨ ਇੰਜੀਨੀਅਰ ਆ, ਮੈਂ ਕਹਿੰਦਾ ਪੜ੍ਹਿਆ ਲਿਖਿਆ ਲੜਕਾ ਹੈ। ਪਰ ਅੱਜ ਦੇ ਸਮੇਂ 'ਚ ਚਾਹੇ ਵਿਦੇਸ਼ਾਂ 'ਚ ਨੌਜਵਾਨਾਂ ਦਾ ਜਾਣ ਦਾ ਰੁਖ ਆ ਜਿਹੜਾ ਲਗਾਤਾਰ ਹੋ ਰਿਹਾ, ਲੇਕਿਨ ਪੰਜਾਬ ਦੇ ਵਿੱਚ ਅੱਜ ਵੀ ਉਹ ਕਾਬਲੀਅਤ, ਪੰਜਾਬੀਆਂ 'ਚ ਅੱਜ ਵੀ ਉਹ ਜਿਹੜੀ ਮੈਂ ਕਹਿ ਸਕਦਾ ਜਨੂਨ ਔਰ ਪੰਜਾਬੀਆਂ ਦੇ ਖੂਨ ਦੇ ਵਿੱਚ ਉਹ ਚੀਜ਼ਾਂ ਨੇ ਜੋ ਆਹ ਜਿਹੀਆਂ ਚੀਜ਼ਾਂ ਨੂੰ ਕਾਢ ਕੱਢ ਕੇ ਸਾਹਮਣੇ ਲੈ ਕੇ ਆਉਂਦੀਆਂ ਨੇ। ਤਾਂ ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਟੇਬਲ ਆ ਔਰ ਜਲੰਧਰ ਦੇ ਇੱਕ ਰਿਜ਼ੋਰਟ ਦੇ ਵਿੱਚ ਲੱਗਿਆ ਹੋਇਆ ਔਰ ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ। ਲੋਕ ਦੂਰੋਂ ਦੂਰੋਂ ਇਸ ਟੇਬਲ ਨੂੰ ਦੇਖਣ ਦੇ ਲਈ ਆਉਂਦੇ ਨੇ। ਹਾਲਾਂਕਿ ਮੈਂ ਫੀਚਰ ਘੱਟ ਦੱਸਿਆ, ਇਸ ਤੋਂ ਵੱਧ ਫੀਚਰ ਨੇ ਇਸ ਦੇ ਵਿੱਚ ਔਰ ਇਹ ਜਲੰਧਰ ਦੇ ਵਿੱਚ ਆ।